ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦਿਹਾਤੀ ਨਾਰਥ ਦੀ ਇੱਕ ਅਹਿਮ ਮੀਟਿੰਗ ਗੁਰਾਇਆ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜੀਵਨ ਗਰਗ, ਸੂਬਾ ਕਾਰਜਕਾਰੀ ਕਮੇਟੀ ਮੈਂਬਰ ਹਾਜ਼ਰ ਹੋਏ। ਇਸ ਮੌਕੇ ਜ਼ਿਲ੍ਹਾ ਜਲੰਧਰ ਦਿਹਾਤੀ ਨਾਰਥ ਦੇ ਗਿਆਰਾਂ ਮੈਂਬਰਾਂ ਨੂੰ ਮੰਡਲ ਪ੍ਰਧਾਨ ਬਣਾਇਆ ਗਿਆ, ਜਿਸ ਵਿੱਚ ਵਿਪਨ ਆਨੰਦ ਨੂੰ ਗੁਰਾਇਆ ਮੰਡਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਵਿਪਨ ਆਨੰਦ ਨੇ ਕਿਹਾ, ਪਾਰਟੀ ਨੇ ਜੋ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ, ਉਸ ਨੂੰ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਨਵ ਨਿਯੁਕਤ ਮੰਡਲ ਪ੍ਰਧਾਨਾਂ ਦੇ ਹਾਰ ਪਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਆਗੂ ਹਾਜ਼ਰ ਸਨ।
ਮੈਂ ਆਪਣੀ ਪੂਰੀ ਭਾਰਤੀ ਜਨਤਾ ਪਾਰਟੀ ਸੀਨੀਅਰ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਮੈਨੂੰ B J P ਮੰਡਲ ਗੁਰਾਇਆ ਦੀ ਜ਼ਿੰਮੇਵਾਰੀ ਸੌਂਪੀ ਆ ਤੇ ਮੈਂ ਆਪਣੇ ਪੂਰੇ ਤਨ ਮਨ ਧਨ ਨਾਲ ਪਾਰਟੀ ਨੂੰ ਅੱਗੇ ਲਿਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਤੇ ਜੋ ਹੋ ਸਕਦਾ, ਜੋ ਪਾਰਟੀ ਨੇ ਮੇਰੇ ਤੋਂ ਉਮੀਦਾਂ ਲਾਈਆਂ, ਮੈਂ ਉਹ 'ਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਕੇ ਪਾਰਟੀ ਨੂੰ ਅੱਗੇ ਲਿਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ।
ਇਸ ਤਰ੍ਹਾਂ ਜੀ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਸਿਸਟਮ ਹੈ ਵੀ ਅਸੀਂ ਮੰਡਲ ਪ੍ਰਧਾਨਾਂ ਦੀ ਚੋਣ ਜਾਂ ਜ਼ਿਲ੍ਹੇ ਪ੍ਰਧਾਨ ਦੀ ਜਾਂ ਸਟੇਟ ਪ੍ਰੈਜ਼ੀਡੈਂਟ ਦੀ ਚੋਣ ਜਾਂ ਨੈਸ਼ਨਲ ਪ੍ਰੈਜ਼ੀਡੈਂਟ ਦੀ ਚੋਣ ਹੈ, ਹਰ ਤਿੰਨ ਸਾਲਾਂ ਦੇ ਬਾਅਦ ਹੁੰਦੀ ਹੈ। ਉਸੇ ਪ੍ਰਕਿਰਿਆ ਦੇ ਤਹਿਤ ਇਸ ਜ਼ਿਲ੍ਹੇ ਦੇ ਵਿੱਚ ਜਿਹੜੀ ਚੋਣ ਇੰਚਾਰਜ ਦੇ ਨਾਤੇ ਮੈਂ ਜੀਵਨ ਗਰਗ ਇਸ ਏਰੀਏ 'ਚ ਆਇਆ ਸੀ ਔਰ ਪਿਛਲੇ ਡੇਢ ਦੋ ਮਹੀਨੇ ਪਹਿਲਾਂ ਸਾਰੇ ਮੰਡਲਾਂ ਦੇ ਵਿੱਚ ਜਾ ਕੇ ਔਰ ਸਾਰਿਆਂ ਦਾ ਓਪੀਨੀਅਨ ਵਰਕਰਾਂ ਦਾ ਲੈ ਕੇ ਉਸ ਤਰੀਕੇ ਦੇ ਨਾਲ ਇੱਕ ਸਾਰੀ ਪ੍ਰਕਿਰਿਆ, ਚੋਣ ਪ੍ਰਕਿਰਿਆ ਹੋਈ ਸੀ, ਜਿਹਦੇ ਨਾਲ ਮੰਡਲਾਂ ਦੀ ਚੋਣ ਹੋਈ। ਔਰ ਉਸ ਤੋਂ ਬਾਅਦ ਸਾਡੇ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਅਸ਼ਵਨੀ ਸ਼ਰਮਾ ਜੀ ਔਰ ਉਹਨਾਂ ਦੇ ਨਾਲ ਸਾਡੇ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ ਔਰ ਉਹਨਾਂ ਦੀ ਟੀਮ ਸੀ ਜਿਹੜੀ, ਉਹਨਾਂ ਦੇ ਨਾਲ ਸਾਰੀ ਡਿਸਕਸ਼ਨ ਕਰਨ ਤੋਂ ਬਾਅਦ ਪਾਰਟੀ ਨੇ ਜਿਨ੍ਹਾਂ ਨੂੰ ਵੀ ਮਤਲਬ ਇਸ ਤਰੀਕੇ ਦੇ ਨਾਲ ਨੀਚੋਂ ਚੋਣ ਕਰਕੇ ਉੱਪਰ ਗਏ ਸੀਗੇ, ਜਿਨ੍ਹਾਂ ਦੇ ਨਾਮ, ਉਹਨਾਂ ਦੇ ਵਿੱਚੋਂ ਸਾਰੇ ਜੋ ਨਾਮ ਤੈਅ ਕੀਤੇ ਹੈ, ਉਹ ਮੰਡਲ ਪ੍ਰਧਾਨਾਂ ਦੀ ਅੱਜ ਅਸੀਂ ਘੋਸ਼ਣਾ ਕੀਤੀ ਹੈ, ਜਿਹਦੇ ਵਿੱਚੋਂ ਟੋਟਲ ਅਸੀਂ ਸਰਕਲ ਪ੍ਰਧਾਨ ਉੱਨੀ ਨੇ ਆਪਣੇ ਇਸ ਨਾਰਥ ਜਲੰਧਰ ਜ਼ਿਲ੍ਹੇ ਦੇ, ਜਿਹਦੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਵਾਰ ਸਾਹਿਬ ਹੁਣ, ਤੇ ਇਹਨਾਂ ਦੇ ਵਿੱਚੋਂ ਅਸੀਂ ਗਿਆਰਾਂ ਮੰਡਲਾਂ ਦੀ ਜਿਹੜੀ ਹੈ ਚੋਣ ਉਹ ਨੇਪਰੇ ਚਾੜੀ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਮੰਡਲ ਪ੍ਰਧਾਨਾਂ ਦੇ ਨਾਮ ਕਲੀਅਰ ਕਰਤੇ ਸੀ, ਲੇਕਿਨ ਉਹ ਆਪ ਨਹੀਂ ਆਏ ਤਾਂ ਅਸੀਂ ਉਹ ਥੋੜ੍ਹਾ ਜਿਹਾ ਰੋਕ ਲਏ। ਉਸ ਹਿਸਾਬ ਦੇ ਨਾਲ ਅਸੀਂ ਇਹ ਬਾਕੀ ਦੀ ਜਿਹੜੀ ਪ੍ਰਕਿਰਿਆ ਹੈ ਉਹ ਦੁਬਾਰਾ ਆਪੇ ਜਿਹੜੇ ਮੰਡਲ ਪ੍ਰਧਾਨ ਰਹਿ ਗਏ ਉਹ ਚੁਣੇ ਜਾਣਗੇ। ਅੱਜ ਅਸੀਂ ਗਿਆਰਾਂ ਜਿਹੜੇ ਮੰਡਲ ਪ੍ਰਧਾਨ ਸੀ ਉਹਨਾਂ ਦੀ ਅਨਾਉਂਸਮੈਂਟ ਕੀਤੀ ਹੈ ਔਰ ਜਿੰਨੇ ਵੀ ਮੈਂ ਕਹਿ ਰਿਹਾ ਵੀ ਅੱਜ ਭਾਰਤੀ ਜਨਤਾ ਪਾਰਟੀ ਦੇ ਨਵੇਂ ਮੰਡਲ ਪ੍ਰਧਾਨ ਬਣੇ ਹੈ, ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਖਾਸ ਕਰਕੇ ਇਸ ਜ਼ਿਲ੍ਹੇ ਦੇ ਜਿਹੜੇ ਸਾਰੇ ਹੀ ਸੀਨੀਅਰ ਕਾਰਜਕਰਤਾ ਸੀਗੇ ਮੇਰੇ ਨਾਲ ਖੜ੍ਹੇ ਆ ਸਾਰੇ, ਇਹਨਾਂ ਦਾ ਸਾਰਿਆਂ ਦਾ ਬੜਾ ਸਹਿਯੋਗ ਰਿਹਾ ਔਰ ਮੈਂ ਇਸ ਗੱਲ ਦਾ ਬੜਾ ਖੁਸ਼ ਹਾਂ ਵੀ ਇਸ ਜ਼ਿਲ੍ਹੇ ਦੇ ਵਿੱਚ ਜਿਹੜੀ ਇਕਮੁੱਠਤਾ ਹੈ ਉਹ ਪਾਰਟੀ ਦੀ ਹੈ ਔਰ ਸਾਰਿਆਂ ਨੇ ਇਕੱਠੇ ਹੋ ਕੇ ਇਹ ਸਾਰੀ ਚੋਣ ਪ੍ਰਕਿਰਿਆ ਦੇ ਵਿੱਚ ਭਾਗ ਲਿਆ ਔਰ ਸਾਰਿਆਂ ਨੇ ਹੀ ਜਿਹੜੇ ਕਾਰਜਕਰਤਾ ਯੋਗ ਸੀ ਉਹਨਾਂ ਦੇ ਨਾਮ ਅਸੀਂ ਅੱਜ ਅਨਾਉਂਸ ਕੀਤੇ ਹੈ।
ਸੋ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਵਧਾਈ ਦਿੰਦਾ, ਪਵਾਰ ਸਾਹਿਬ ਨੂੰ ਔਰ ਸਟੇਟ ਮੈਂਬਰ ਨੇ ਜਿੰਨੇ ਇਸ ਜ਼ਿਲ੍ਹੇ ਦੇ ਉਹਨਾਂ ਨੂੰ, ਔਰ ਬਾਕੀ ਜਿਹੜੇ ਮੰਡਲ ਪ੍ਰਧਾਨ ਚੁਣੇ ਗਏ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ।
ਅੱਜ ਸਾਡੀ ਜਿਹੜੀ ਹੈ BJP ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਗਿਆਰਾਂ ਆਪਣੇ ਮੰਡਲ ਪ੍ਰਧਾਨ ਚੁਣੇ ਗਏ ਹੈ ਔਰ ਸਾਡੇ ਗੁਰਾਇਆਂ ਤੋਂ ਸਾਡੇ ਵਿਪਨ ਭਾਜੀ ਜਿਹੜੇ ਹੈ ਉਹ ਮੰਡਲ ਪ੍ਰਧਾਨ ਚੁਣੇ ਗਏ ਹੈ। ਮੈਂ ਇਹਨਾਂ ਇਹਨਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹਨਾਂ ਤੇ ਆਸ ਕਰਦੀ ਹਾਂ ਕਿ ਇਹ ਆਪਣਾ ਕੰਮ ਜਿਹੜਾ ਹੈ ਪੂਰੇ ਅ, ਇਮਾਨਦਾਰੀ ਨਾਲ ਕਰਨਗੇ ਤੇ BJP ਪਾਰਟੀ ਨੂੰ ਹੋਰ ਅੱਗੇ ਲੈ ਕੇ ਜਾਣਗੇ।